ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਅਮਰਦਾਸ ਪਰਸੀਐ ਮੋਹ ਹਮ ਪਾਤਕ ਬਿਨਾਸਾ ਹੈ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸਾ ਹੈ। ਗੁਰ ਅਮਰਦਾਸ ਪਰਸੀਐ ਧਿਆਨ ਲਈਆ ਹੈ ਪਹੁ ਮੁਕਾ ਹੈ। ਗੁਰ ਅਮਰਦਾਸ ਪਰਸੀਐ ਅਭਉ ਲੰਬੇ ਗਾਹੋ ਚੁੱਤਾ ਹੈ। ਇਕ ਬਿਨ ਦੁਬਣ ਜੋ ਤਉ ਰਹੇ ਜਾਂ ਸਮੰਤਰ ਮਾਨਵੈ ਲਹੈ। ਜਾਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠਾ ਹੈ ਮਿਲਾ ਹੈ। ਜਾਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠਾ ਹੈ ਮਿਲਾ ਹੈ। ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗੋ ਸੁਲਾਦਾ ਸੇਵ। ਨਾਰਾਇਣ ਨਰਪਤ ਨਮਸਕਾਰੇ ਐਸੇ ਗੁਰ ਕਉ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੇ। ਸੋ ਕਹੋ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸਹੁ ਪੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ।
ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਦੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਦੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰਿ ਤੈ ਸਤ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਜਲਾਈ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਪਾਈ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਭੈ। ਜੁਗ ਜੁਗ ਸੋਭਾ ਹੋਏ। ਪਉੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਧ ਬਿਨ ਅਵਰ ਨਾ ਕੋਈ।
ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁੱਲ ਗੋਈ। ਸਦ ਇੱਕੋ ਸ਼ਬਦ ਵਰਤਗਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰਿ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਦੇ ਬਿਰਾਜਮਾਨ ਚਵਰ ਤਖਤ ਛਤਰ ਸਿੰਘਾਸਨ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸੰਗਤ ਜੀ, ਆਪ ਸਮੂਹ ਸੰਗਤਾਂ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਆਪ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਲਵਾ ਕੇ ਗੁਰਬਾਣੀ ਸਰਵਣ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਛੇ ਸੌ ਤਰਵੰਜਾ ਤੇ ਸੁਭਾਇਮਾਨ ਹੈ।
ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੋ ਪਾਵਨ ਬਚਨਾਂ ਦੇ ਵਿੱਚ ਸੰਗਤ ਜੀ ਇਹ ਸੋਰਠ ਦੀ ਵਾਰ ਦਾ ਜੋ ਉਨੱਤਵੀਂ ਪੌੜੀ ਦੇ ਨਾਲ ਦੋ ਸ਼ਲੋਕ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹਨ। ਪੌੜੀ ਗੁਰੂ ਰਾਮਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ, ਕਿਉਂਕਿ ਸੋਰਠ ਦੀ ਵਾਰ ਜਿਹੜੀ ਹੈ ਇਹ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੈ। ਇਸ ਕਰਕੇ ਜਿੰਨੀਆਂ ਵੀ ਪੌੜੀਆਂ ਹਨ ਪਾਵਨ ਪਵਿੱਤਰ ਵਾਰ ਦੇ ਵਿੱਚ ਉਹ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਹਨ। ਸ਼ਲੋਕ ਰਲਵੇਂ ਮਿਲਵੇਂ ਹਨ। ਸੋ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੋ ਗੁਰੂ ਸਾਹਿਬ ਜੀ ਸੰਗਤ ਜੀ ਨਿਮਰਤਾ ਦੇ ਪੁੰਜ, ਜੋ ਅਕਾਲ ਪੁਰਖ ਦਾ ਰੂਪ, ਜਿਨ੍ਹਾਂ ਨੇ ਆਪਣੇ ਮਨ ਦੀ ਉਦਾਹਰਨ ਦੇ ਕੇ ਸੰਸਾਰ ਦੇ ਭਲੇ ਵਾਸਤੇ ਉਪਦੇਸ਼ ਕਥਨ ਕੀਤਾ ਹੈ। ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਥਨ ਕਰਦੇ ਹਨ, ਸ਼ਲੋਕ ਮਹੱਲਾ ਤੀਜਾ, ਏ ਮਨ ਹਰ ਜੀ ਧਿਆਏ ਪੂ, ਇੱਕ ਮਨ ਇੱਕ ਚਿਤ ਭਾਏ। ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੇ ਮਨ ਦੀ ਉਦਾਹਰਨ ਦੇ ਕੇ ਇਹ ਮਨਾ ਹਰ ਜੀ ਧਿਆਏ ਪੋ, ਹਰੀ ਪਰਮਾਤਮਾ ਅਕਾਲ ਪੁਰਖ ਜੋ ਹਰ ਇੱਕ ਦੇ ਵਿੱਚ ਰਮਿਆ ਹੋਇਆ ਹੈ, ਉਸ ਨੂੰ ਧਿਆਉਣਾ ਕਰ। ਤੇ ਧਿਆਉਣ ਦੀ ਜੁਗਤੀ ਗੁਰੂ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਬਚਨਾਂ ਦੇ ਵਿੱਚ ਸਾਨੂੰ ਦੱਸਣਾ ਕੀਤਾ ਹੈ ਕਿ ਪਰਮਾਤਮਾ ਨੂੰ ਸਿਮਰਨਾ ਕਿਸ ਤਰ੍ਹਾਂ ਹੈ, ਉਹਨੂੰ ਯਾਦ ਕਿਸ ਤਰ੍ਹਾਂ ਕਰਨਾ ਹੈ। ਇੱਕ ਮਨ ਇੱਕ ਚਿੱਤ ਭਾਵੇ, ਮਨ ਦੇ ਵਿੱਚ ਇਕਾਗਰ ਬਿਰਤੀ ਦੇ ਨਾਲ ਉਸ ਪਰਮਾਤਮਾ ਨੂੰ ਜਪਣਾ ਹੈ। ਕਿਉਂਕਿ ਮਨ ਜਿਹੜਾ ਹੈ ਸੰਗਤ ਜੀ, ਜਦੋਂ ਅਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਦੇ ਵਿੱਚ ਬੈਠਦੇ ਹਾਂ ਤੇ ਕਈ ਵਾਰੀ ਮਨ ਸਾਡਾ ਭਟਕਦਾ, ਕਦੇ ਕਿਤੇ ਕਦੇ ਕਿਤੇ, ਪਰ ਗੁਰੂ ਸਾਹਿਬ ਜੀ ਵਿਖੇ ਸਾਨੂੰ ਉਸ ਅਕਾਲ ਪੁਰਖ ਦਾ ਸਿਮਰਨ ਕਰਨ ਦਾ ਢੰਗ ਤਰੀਕਾ ਦੱਸਿਆ ਹੈ। ਇਹ ਜੀਵ, ਕਿਉਂਕਿ ਮਨ ਦਾ ਅਰਥ ਜੀਵ ਬਣਦਾ ਹੈ ਵੀ ਐ ਜੀਵ ਉਸ ਪਰਮਾਤਮਾ ਨੂੰ ਧਿਆਉਣਾ ਕਰ, ਸਦਾ ਹੀ ਉਹਨੂੰ ਸਿਮਰਨਾ ਕਰ, ਇਕਾਗਰ ਬਿਰਤੀ ਦੇ ਨਾਲ ਮਨ ਦੇ ਵਿਕਲਪ ਸੰਕਲਪ ਰੋਕ ਕੇ ਉਸ ਅਕਾਲ ਪੁਰਖ ਨੂੰ ਯਾਦ ਕਰਨਾ ਕਰ।
ਸੋ ਜਿਨ੍ਹਾਂ ਨੇ ਇਕਾਗਰ ਬਿਰਤੀ ਦੇ ਨਾਲ ਸੰਗਤ ਜੀ ਪਰਮਾਤਮਾ ਨੂੰ ਯਾਦ ਕੀਤਾ ਹੈ, ਉਹਨਾਂ ਨੂੰ ਮਨ ਦੇ ਜਿੰਨੇ ਮਨ ਦੇ ਵਿੱਚ ਆਸਾਂ ਹਨ ਉਹ ਪੂਰੀਆਂ ਹੋਈਆਂ ਹਨ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪਾਵਨ ਪਵਿੱਤਰ ਹੈ ਜੋ ਗੌਂਡ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜੇ ਮਨ ਆਸ ਰੱਖੇ ਹਰ ਉੱਪਰ ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ, ਹਰ ਢਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਵੇਖੋ, ਜਿਹੜਾ ਜੀਵ ਉਸ ਪਰਮਾਤਮਾ ਨੂੰ ਸਿਮਰਦਾ ਹੈ ਕੇਵਲ ਇੱਕ ਤੇ ਆਸ ਰੱਖ ਕੇ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਨੇ ਇੱਕ ਦੀ ਗੱਲ ਕੀਤੀ ਹੈ, ਜੇ ਮਨ ਆਸ ਰੱਖੇ ਹਰਿ ਉੱਪਰ, ਜੇ ਪਰਮਾਤਮਾ ਤੇ ਆਸ ਹੈ ਤਾਂ ਮਨ ਨੂੰ ਸੰਗਤ ਜੀ ਜਿਹੋ ਜਿਹੇ ਫਲ ਚਾਹੁੰਦਾ ਹੈ ਉਹੋ ਜਿਹੇ ਹੀ ਪਰਮਾਤਮਾ ਦਿੰਦਾ ਹੈ। ਪਰ ਆਸਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ ਜਿਹੜੇ ਇੱਕ ਤੇ ਆਸ ਰੱਖਦੇ ਹਨ। ਧੰਨ ਗੁਰੂ ਅਮਰਦਾਸ ਸਾਹਿਬ ਜੀ ਵੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਇੱਕ ਅਕਾਲ ਪੁਰਖ ਨੂੰ ਸਿਮਰਨਾ ਕਰੋ, ਉਸ ਨੂੰ ਹੀ ਸਦਾ ਆਪਣੇ ਚਿੱਤ ਦੇ ਵਿੱਚ ਪਿਆਰ ਦੇ ਨਾਲ, ਸ਼ਰਧਾ ਦੇ ਨਾਲ, ਜੋ ਇਕਾਗਰ ਬਿਰਤੀ ਦੇ ਨਾਲ ਸਿਮਰਨਾ ਕਰੋ। ਜਿਨ੍ਹਾਂ ਨੇ ਸਿਮਰਿਆ ਹੈ ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਈ। ਉਸ ਪਰਮਾਤਮਾ ਦੀਆਂ ਇੰਨੀਆਂ ਜ਼ਿਆਦੀਆਂ ਦਾਤਾਂ ਹਨ ਸੰਗਤ ਜੀ, ਉਹ ਅਕਾਲ ਪੁਰਖ ਵਾਹਿਗੁਰੂ ਦਾਤ ਦੇ ਕੇ ਫਿਰ ਪਛੋਂ ਨਹੀਂ ਤਾਉਂਦਾ, ਕਿਉਂਕਿ ਜੀਵ ਦਾ ਸੁਭਾਅ ਹੈ ਕਿ ਕਿਸੇ ਤੇ ਪਰ ਉਪਕਾਰ ਕਰ ਦੇਵੇ ਤੇ ਮਨ ਦੇ ਵਿੱਚ ਇਹ ਹੰਕਾਰ ਰੱਖਦਾ ਵੀ ਮੈਂ ਇਹਨੂੰ ਫਲਾਣਾ ਜਿਹੜਾ ਇਹਦਾ ਮਨ ਦਾ ਕੋਈ ਆਸ ਉਹ ਪੂਰੀ ਕੀਤੀ ਹੈ, ਇਹਨੂੰ ਦੇਣਾ ਕੀਤਾ ਹੈ। ਪਰ ਪਰਮਾਤਮਾ ਨੇ ਵੇਖੋ ਸਾਨੂੰ ਸਰੀਰ ਦਿੱਤਾ ਹੈ, ਹੱਥ ਪੈਰ, ਮਾਤਾ ਪਿਤਾ ਸਾਰੇ ਹੀ ਉਸ ਪਰਮਾਤਮਾ ਦੇ ਇਹ ਦਿੱਤੇ ਹੋਏ ਸੰਗਤ ਜੀ। ਜਿੰਨੇ ਵੀ ਭੈਣ ਭਰਾ ਹਨ ਪਰਮਾਤਮਾ ਨੇ ਹੀ ਪੈਦਾ ਸਾਰਿਆਂ ਨੂੰ ਕੀਤਾ ਹੋਇਆ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਹਨ। ਪਰ ਕੋ ਅਕਾਲ ਪੁਰਖ ਵਾਹਿਗੁਰੂ ਕਿਸੇ ਨੂੰ ਦੇ ਕੇ ਪਛੋਂ ਨਹੀਂ ਤਾਉਂਦਾ, ਭਾਵੇਂ ਉਹਨੂੰ ਕੋਈ ਸਿਮਰੇ ਤੇ ਭਾਵੇਂ ਕੋਈ ਪਾਪੀ ਭਾਵੇਂ ਕੋਈ ਪੁੰਨੀ ਹੈ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਨੂੰ ਹੀ ਦਾਤਾਂ ਦਿੰਦਾ ਹੈ। ਹਉ ਹਰ ਕੇ ਸਦ ਬਲਿਹਾਰਨੇ ਜਿਤ ਸੇਵਿਐ ਸੁਖ ਪਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੋਏ ਕਥਨ ਕਰਦੇ ਹਨ ਕਿ ਅਸੀਂ ਸਦਾ ਹੀ ਪਰਮਾਤਮਾ ਤੋਂ ਵਾਰਨੇ ਬਲਿਹਾਰਨੇ ਸਦਕੇ ਜਾਂਦੇ ਹਾਂ, ਜਿਤ ਸੇਵਿਐ ਸੁਖ ਪਾਏ। ਜਿਨ੍ਹਾਂ ਦਾ ਸਿਮਰਨ ਕਰਕੇ, ਜਿਨ੍ਹਾਂ ਦਾ ਨਾਮ ਜਪਣ ਕਰਕੇ ਸੁੱਖ ਪ੍ਰਾਪਤ ਹੋਇਆ ਹੈ। ਵੇਖੋ ਸੁੱਖ ਜਿਹੜਾ ਹੈ ਇਹ ਸਾਰੇ ਸੁੱਖ ਵਾਹਿਗੁਰੂ ਦੇ ਨਾਮ ਦੇ ਵਿੱਚ ਹਨ।
ਧੰਨ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨ ਹਨ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਸੋ ਨਾ ਸੰਗਤ ਜੀ ਬਹੁਤਾ ਧਨ ਕਮਾਉਣ ਦੇ ਵਿੱਚ ਸੁੱਖ, ਨਾ ਬਹੁਤੇ ਸੀਰੀਅਲ ਫਿਲਮਾਂ ਆਦਿ ਵੇਖਣ ਦੇ ਵਿੱਚ ਸੁੱਖ, ਨਾ ਬਹੁਤੇ ਦੇਸ਼ਾਂ ਦੇ ਵਿੱਚ ਜਾਣ ਦੇ ਕਰਕੇ ਕਮਾਈ ਕਰਨ ਦੇ ਸੁੱਖ, ਸਾਰੇ ਸੁੱਖ ਪਰਮਾਤਮਾ ਦੇ ਨਾਮ ਦੇ ਵਿੱਚ ਹਨ। ਸੋ ਸਤਿਗੁਰੂ ਵੀ ਕਥਨ ਕਰਦੇ ਹਨ, ਹਉ ਹਰ ਕੇ ਸਦ ਬਲਿਹਾਰਣੇ ਜਿਤ ਸੇਵਿਐ ਸੁਖ ਪਾਏ। ਅਸੀਂ ਪਰਮਾਤਮਾ ਤੋਂ ਸਦਕੇ ਜਾਂਦੇ ਹਾਂ, ਜਿਨ੍ਹਾਂ ਦਾ ਸਿਮਰਨ ਕਰਕੇ ਸਾਨੂੰ ਸੁੱਖ ਪ੍ਰਾਪਤ ਹੋਇਆ ਹੈ। ਨਾਨਕ ਗੁਰਮੁਖ ਮਿਲ ਰਹੇ ਹਉਮੈ ਸ਼ਬਦ ਜਲਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਹਿਲੇ ਸ਼ਲੋਕ ਦੀ ਸਮਾਪਤੀ ਕਰਦੇ ਹੋਏ ਕਥਨ ਕਰਦੇ ਹਨ ਕਿ ਗੁਰਮੁਖ ਸੁਭਾਅ ਵਾਲੇ ਜਿਹੜੇ ਜੀਵ ਹਨ ਉਹ ਅਕਾਲ ਪੁਰਖ ਦੇ ਨਾਲ ਮਿਲੇ ਹੋਏ ਹਨ ਤੇ ਉਹਨਾਂ ਨੇ ਸ਼ਬਦ ਦੇ ਦੁਆਰਾ ਹੰਕਾਰ ਨੂੰ ਜਲਾ ਦਿੱਤਾ, ਸਾੜ ਦਿੱਤਾ ਹੈ। ਕਿਉਂਕਿ ਹੰਕਾਰ ਸੰਗਤ ਜੀ ਜਿਸ ਹਿਰਦੇ ਦੇ ਵਿੱਚ ਹੈ ਉੱਥੇ ਪਰਮਾਤਮਾ ਦਾ ਨਾਮ ਨਹੀਂ, ਤੇ ਜਿੱਥੇ ਨਾਮ ਉੱਥੇ ਹੰਕਾਰ ਨਹੀਂ। ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨ ਹਨ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੁਇ ਨਾ ਵਸੇ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ ਜਾਏ। ਵੇਖੋ ਹੰਕਾਰ ਦੇ ਵਿੱਚ ਜਿਹੜੀ ਹੈ ਉਹ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ। ਇਸ ਕਰਕੇ ਜਿੱਥੇ ਪਰਮਾਤਮਾ ਦਾ ਨਾਮ ਹੋਵੇ ਉੱਥੇ ਕਦੀ ਹੰਕਾਰ ਨਹੀਂ ਰਹਿੰਦਾ। ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਨਾਨਕ ਗੁਰਮੁਖ ਮਿਲ ਰਹੇ ਹਉਮੈ ਸ਼ਬਦ ਜਲਾਏ। ਗੁਰਮੁਖ ਸੁਭਾਅ ਵਾਲੇ ਜੀਵ
ਪਰਮਾਤਮਾ ਦੇ ਨਾਲ ਮਿਲੇ ਹੋਏ ਹਨ, ਉਹਨਾਂ ਨੇ ਆਪਣੇ ਅੰਦਰੋਂ ਹੰਕਾਰ ਨੂੰ
ਨਾਸ ਕਰ ਦਿੱਤਾ, ਸਾੜ ਦਿੱਤਾ। ਮਹੱਲਾ ਤੀਜਾ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੂਸਰੇ ਸ਼ਲੋਕ ਦੇ ਵਿੱਚ ਕਥਨ ਕਰਦੇ ਹਨ ਕਿ ਅਕਾਲ ਪੁਰਖ ਆਪ ਹੀ ਜੀਵ ਤੇ ਤਰੁੱਠ ਕੇ ਪ੍ਰਸੰਨ ਹੋ ਕੇ ਆਪਣੇ ਸੇਵਾ ਦੇ ਨਾਲ ਲਾਉਂਦਾ ਹੈ, ਕਿਉਂਕਿ ਸੇਵਾ ਵੀ ਉਹ ਆਪਣੀ ਆਪ ਬਖਸ਼ਦਾ ਹੈ ਤੇ ਰਹਿਮਤ ਬਖਸ਼ਿਸ਼ਾਂ ਵੀ ਆਪ ਕਰਦਾ ਹੈ। ਸਭਨਾ ਕਾ ਮਾਂ ਕੋ ਆਪ ਹੈ ਆਪੇ ਸਾਰ ਕਰੇ। ਸਾਰਿਆਂ ਦਾ ਹੀ ਮਾਂ ਰੂਪ ਵੀ ਆਪ ਹੈ ਤੇ ਪਿਓ ਰੂਪ ਵੀ ਆਪ ਹੈ, ਤੇ ਆਪ ਹੀ ਪ੍ਰਤਿਪਾਲਣਾ ਕਰਦਾ ਹੈ। ਸਾਰ, ਸਾਰ ਦਾ ਅਰਥ ਹੈ ਸੰਗਤ ਜੀ ਪਾਲਣਾ ਕਰਦਾ। ਉਹ ਅਕਾਲ ਪੁਰਖ ਆਪ ਸਾਰਿਆਂ ਦਾ ਮਾਤਾ ਵੀ ਆਪ ਤੇ ਪਿਤਾ ਵੀ ਆਪ। ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਜੀ ਦੇ ਪਾਵਨ ਬਚਨ ਹਨ,
ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ,
ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕੇਹਾ ਕਾੜਾ ਛੇ। ਇਸ ਕਰਕੇ ਸਾਰਿਆਂ ਵੀ
ਆਪ ਹੀ ਸਾਰਨਾ ਕਰਦਾ ਹੈ, ਆਪ ਹੀ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਬੀਸਰੇ ਸ਼ਲੋਕ ਦੀ ਸਮਾਪਤੀ ਕਰਦੇ ਹੋਏ ਕਥਨ ਕਰਦੇ ਹਨ, ਜਿਨ੍ਹਾਂ ਨੇ ਭਾਈ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ, ਜਪਣਾ ਕੀਤਾ ਹੈ, ਉਸ ਹਿਰਦੇ ਦੇ ਵਿੱਚ, ਉਸ ਘਰ ਦਾ ਅਰਥ ਹੈ ਹਿਰਦਾ, ਸਰੂਪ ਸਰੀਰ ਹੈ, ਉਸ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਜੁਗ ਜੁਗ ਸੋਭਾ ਹੋਏ ਤੇ ਚਾਰ ਜੁਗ ਹੀ ਉਹਨਾਂ ਦੀ ਸੋਭਾ ਦੂਣ ਸਵਾਈ ਹੁੰਦੀ ਹੈ, ਜਿਹੜੇ ਜੀਵ ਪਰਮਾਤਮਾ ਨੂੰ ਜਪਦੇ, ਉਹਦਾ ਸਿਮਰਨ ਕਰਦੇ ਹਨ। ਪੌੜੀ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਪੌੜੀ ਦੇ ਵਿੱਚ ਬਚਨ ਕਥਨ ਕਰਦੇ ਹਨ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਜੋ ਸੰਗਤ ਜੀ ਜੋ ਮਨ ਦੇ ਵਿੱਚ ਧਾਰਨ ਕਰਕੇ
ਉਹਨਾਂ ਦੇ ਅੱਗੇ ਅਰਦਾਸ ਕਰਦੇ ਹਨ ਕਿ ਹੇ ਅਕਾਲ ਪੁਰਖ ਪਰਮਾਤਮਾ ਦਾ ਰੂਪ ਗੁਰੂ ਅਮਰਦਾਸ ਸਾਹਿਬ ਜੀ,
ਤੁਸੀਂ ਹੀ ਸਾਰੇ ਕਾਰਜ ਕਰਨ ਦੇ ਸਮਰੱਥ ਹੋ। ਮੈਂ ਤੁਝ ਬਿਨ ਅਵਰ ਨਾ ਕੋਈ, ਸਾਡਾ ਆਪ ਜੀ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਹੁਣ ਬੋਈ। ਸੋ ਆਪ ਹੀ ਉਸ ਅਕਾਲ ਪੁਰਖ ਪਰਮਾਤਮਾ ਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਆਪੇ ਪੁਨ ਬੋਈ, ਤੇ ਆਪ ਹੀ ਸੰਗਤ ਜੀ ਆਪਣੇ ਵਿੱਚ ਸਮੋਹ ਲੈਂਦਾ ਹੈ। ਭਾਵ ਪੈਦਾ ਕਰਨ ਵਾਲਾ ਵੀ ਆਪ ਤੇ ਸ੍ਰਿਸ਼ਟੀ ਨੂੰ ਸੰਗਤ ਜੀ ਦਤਾ ਨਾਸ ਕਰਨ ਵਾਲਾ ਵੀ ਆਪ ਹੈ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਸਾਰਿਆਂ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਵਰਤਦਾ ਹੈ। ਸ਼ਬਦ ਦਾ ਅਰਥ ਇੱਥੇ ਹੁਕਮ ਹੈ। ਸਾਰੀ ਸ੍ਰਿਸ਼ਟੀ ਤੇ ਹੀ ਉਸ ਪਰਮਾਤਮਾ ਦਾ ਹੁਕਮ ਵਰਤ ਰਿਹਾ ਹੈ, ਜੋ ਕਰੇ ਸੋ ਹੋਈ। ਜੋ ਉਹਦੇ ਮਨ ਦੇ ਵਿੱਚ ਸੰਗਤ ਜੀ ਜੋ ਆਸ ਹੁੰਦੀ ਹੈ, ਪਰਮਾਤਮਾ ਜੋ ਵੀ ਉਹਦੇ ਹੁਕਮ ਦੇ ਵਿੱਚ ਹੈ, ਉਹ ਆਪਣੀ ਮਤ ਅਨੁਸਾਰ, ਆਪਣੀ ਮਰਜ਼ੀ ਅਨੁਸਾਰ ਸੰਸਾਰ ਤੇ ਜਿਹੜਾ ਹੈ ਉਹ ਕਰ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖਾਂ ਨੂੰ ਉਹ ਆਪ ਅਕਾਲ ਪੁਰਖ ਪਰਮਾਤਮਾ ਨਾਮ ਰੂਪੀ ਦਾਤਾਂ ਦਿੰਦਾ ਹੈ ਤੇ ਗੁਰਮੁਖਾਂ ਨੇ ਹੀ ਸੰਗਤ ਜੀ ਹਰ ਪਾਵੈ ਸੋਈ, ਉਸ ਪਰਮਾਤਮਾ ਨੂੰ ਪਾਉਣਾ ਕੀਤਾ ਹੈ। ਸਾਰੀ ਸ੍ਰਿਸ਼ਟੀ ਤੇ ਉਸ ਅਕਾਲ ਪੁਰਖ ਦਾ ਪਰਮਾਤਮਾ ਦਾ ਹੁਕਮ ਵਰਤ ਰਿਹਾ ਹੈ। ਅਖੀਰਲੀ ਪੰਕਤੀ ਤੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਕਥਨ ਕਰਦੇ ਹਨ, ਗੁਰਮੁਖ ਨਾਨਕ ਆਰਾਧਿਆ
ਗੁਰਮੁਖ ਸੁਭਾਅ ਵਾਲਿਆਂ ਨੇ, ਨਾਮ ਜਪਣ ਵਾਲਿਆਂ ਨੇ, ਹਿਰਦਿਆਂ ਨੇ ਉਸ ਪਰਮਾਤਮਾ ਨੂੰ ਜਪਣਾ ਕੀਤਾ। ਐਸੇ ਅਕਾਲ ਪੁਰਖ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਜੀ। ਵੇਖੋ, ਤਿੰਨ ਵਾਰੀ ਉਹਨਾਂ ਨੇ ਧੰਨ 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 ਸ਼ਬਦ ਜਿਹੜਾ ਵਰਤਿਆ ਹੈ ਤੇ ਉਹਨਾਂ ਦਾ ਸੰਗਤ ਜੀ ਇਸ਼ਾਰਾ ਜਿਹੜਾ ਹੈ ਨਾ, ਇਹ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵੱਲ ਹੈ, ਕਿਉਂਕਿ ਗੁਰਮੁਖ ਸੁਭਾਅ ਵਾਲੇ ਹੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਹਨ। ਸਭ ਆਖੋ ਧੰਨ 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 ਗੁਰ ਸੋਈ ਸਤ। ਸੋ ਸਤਿਗੁਰੂ ਗੁਰੂ ਅਮਰ ਰਾਮਦਾਸ ਜੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਉਹ ਸਰੀਰ ਕਰਕੇ ਵੀ ਧੰਨ, ਬਾਣੀ ਕਰਕੇ ਵੀ ਧੰਨ ਤੇ ਮਨ ਕਰਕੇ ਵੀ ਧੰਨ। ਕਿਉਂਕਿ ਗੱਲ ਮਨ ਤੋਂ ਚੱਲੀ ਸੀ, ਸਰੋਵ ਜਿਹੜਾ ਸੀ ਸੰਗਤ ਜੀ ਉਹ ਮਨ ਤੋਂ ਹੀ ਆਰੰਭ ਹੋਇਆ ਸੀ। ਤੇ ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਧੰਨਤਾ ਦੇ ਯੋਗ ਹਨ। ਸੰਗਤ ਜੀ, ਜਿਹੜਾ ਧੰਨ ਸ਼ਬਦ ਹੈ ਨਾ, ਇਹ ਧੰਨਤਾ ਵਾਸਤੇ ਵੀ ਵਰਤਿਆ ਜਾਂਦਾ ਹੈ ਤੇ ਧਨ ਮਾਇਆ ਵਾਸਤੇ ਵੀ ਵਰਤਿਆ ਜਾਂਦਾ ਹੈ ਤੇ ਧਨ ਤੀਸਰੇ ਦਾ ਅਰਥ ਬਣਦਾ ਹੈ ਇਸਤਰੀ। ਇਹ ਇਸਤਰੀ ਵਾਸਤੇ ਵੀ, ਔਰਤ ਵਾਸਤੇ ਵੀ ਵਰਤਿਆ ਗਿਆ ਹੈ। ਵੱਖੋ ਵੱਖਰਿਆਂ ਜੋ ਸੰਗਤ ਜੀ ਧੰਨ ਸ਼ਬਦ ਜਿਹੜਾ ਹੈ, ਜਿੱਥੇ ਧੱਦੇ ਨੂੰ ਟਿੱਪੀ ਤੇ ਨੰਨੇ ਨੂੰ ਔਂਕੜ ਹੋਵੇ, ਧੰਨਤਾ ਦਾ ਯੋਗ ਹੈ। ਤੇ ਜਿੱਥੇ ਧੱਦੇ ਨੂੰ ਟਿੱਪੀ ਤੇ ਨੰਨੇ ਨੂੰ ਸਿਹਾਰੀ ਹੋਵੇ ਸੰਗਤ ਜੀ, ਉਹ ਮਾਇਆ ਹੈ। ਤੇ ਜਿੱਥੇ ਧੰਨ ਦੋਵੇਂ ਜਿਹੜੇ ਹਨ ਅੱਖਰ ਉਹ ਮੁਕਤੇ ਹੋਣ ਤੋਂ ਇਸਤਰੀ ਦਾ ਸ਼ਬਦ ਵਰਤਦਾ ਹੈ। ਸੋ ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਧੰਨ ਗੁਰੂ ਅਮਰਦਾਸ ਬਾਣੀ ਉਹਨਾਂ ਕਰਕੇ ਵੀ ਧੰਨ ਹੈ, ਸਰੀਰ ਕਰਕੇ ਵੀ, ਮਨ ਕਰਕੇ ਵੀ ਧੰਨ ਹੈ। ਐਸੇ ਗੁਰੂ ਨੂੰ ਸਦਾ ਹੀ ਭਾਈ ਆਰਾਧਨਾ ਕਰੋ, ਪਰਮਾਤਮਾ ਗੁਰੂ ਅਮਰਦਾਸ ਸਾਹਿਬ ਜੀ ਦਾ ਨਾਮ ਜਪਣਾ ਕਰੋ। ਸੁੱਧ ਇਹ ਵਾਰ ਜਿਹੜੀ ਹੈ ਸੁੱਧ ਹੈ। ਗੁਰੂ ਰਾਮਦਾਸ ਸਾਹਿਬ ਜੀ ਨੇ ਜੋ ਇਹ ਬਚਨ ਉਚਾਰਨ ਕੀਤੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀ ਦਾਤ ਗੁਰਸਿੱਖੀ ਜੀਵਨ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕਰਨ। ਅਰਦਾਸ ਬੇਨਤੀ ਹੈ ਸੰਗਤ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਕਿ ਜਿਹੜੇ ਪਰਿਵਾਰ ਹੜ੍ਹ ਤੋਂ ਪ੍ਰਭਾਵਿਤ ਹੋਏ ਹਨ, ਸਤਿਗੁਰੂ ਜੀ ਮਹਾਰਾਜ ਉਹਨਾਂ ਨੂੰ ਕਿਰਪਾ ਕਰਕੇ ਸੁੱਖ ਸ਼ਾਂਤੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਵਸਾਉਣ। ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਹੈ, ਸਭੇ ਜੀ ਸਮਾਰ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਏ, ਦੁੱਖ ਦਰਦ ਭੰਨ ਤਰ, ਅਰਦਾਸ ਸੁਣੀ ਦਾਤਾਰ, ਹੋਈ ਸਿਸ਼ਟ ਥਰ।
ਗੁਰੂ ਸਾਹਿਬ ਜੀ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨ ਦਾ ਸਾਨੂੰ ਤਰੀਕਾ ਦੱਸਿਆ ਹੈ। ਸਤਿਗੁਰੂ ਦੀ ਕਿਰਪਾ ਕਰਨ ਉਹਨਾਂ ਪਰਿਵਾਰਾਂ ਨੂੰ ਜੋ ਸੁੱਖ ਸ਼ਾਂਤੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਵਸਾਉਣ, ਇਹ ਬੇਨਤੀ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।